ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਬਾਈ ਛਿੰਦੂ ਨਾਲ ਪਹੁੰਚ ਚੁੱਕੇ ਜੀ ਪਿੰਡ ਦੁਲਜੀਪੁਰ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਖਡੂਰ ਸਾਹਿਬ। ਦੇਖੋ ਅੱਜ ਬਾਈਆਂ ਪੰਜ ਛੇ ਲੱਖ ਰੁਪਏ ਝੋਟੇ ਲੈ ਕੇ ਆਂਦੀਆਂ ਤੇ ਆਓ ਫਿਰ ਬਾਈ ਜੀ ਨੇ ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ। ਹੋਰ ਜੀ ਸੰਦੀਪ ਜੀ?
ਹੋਰ ਠੀਕ ਠਾਕ ਜੀ ਬਾਈ ਜੀ?
ਹਾਂ, ਬਸ ਚੜ੍ਹਦੀ ਕਲਾ ਜੀ।
ਮੇਰਾ ਜੀ ਹਾਂ ਮੇਰਾ।
ਹੋਰ ਜੀ ਠੀਕ ਠਾਕ ਜੋ? ਮੈਂ ਤੇ ਆ ਇੱਥੇ ਗਾਏ ਜੋ ਚਲੋ ਕਰ ਹੀ ਦਿੰਦੇ ਆ ਥੋੜਾ।
ਆ ਚਲੋ ਅੱਡੇ ਨਾਲ ਵੀ ਬਣਾ।
ਹੋਰ ਸੰਦੀਪ ਡੇਅਰੀ ਚੈਨਲ ਵੇਖਣ ਵਾਲੇ ਸਾਰੇ ਭੈਣਾਂ ਭਰਾਵਾਂ ਨੂੰ ਆਪਣੇ ਵੱਲੋਂ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਸੁਣਾਓ ਬਾਈ ਜੀ?
ਅੱਜ ਹਾਂ ਚੜ੍ਹਦੀ ਕਲਾ, ਠੀਕ ਠਾਕ ਜੀ, ਵਧੀਆ।
ਚਲੋ ਮਾਲ ਫਿਰ ਵਾਹ ਬੰਦੇ।
ਮਾਲ ਰਾਤੀ ਆਇਆ ਕੁਛ ਤੇ ਕੁਛ ਦੋ ਕੁ ਝੋਟੀਆਂ ਪਹਿਲੀਆਂ ਸੀ ਤੇ ਝੋਟੀਆਂ ਤੇ ਦਸ ਹਜ਼ਾਰ ਹੈਗੀਆਂ, ਹੁਣ ਅੱਜ ਬੰਨਣ ਦੀ ਪ੍ਰੋਬਲਮ ਸੀ ਤੇ ਫਿਰ ਮੈਂ ਕਿਹਾ ਚੱਲ ਵਿੱਚੋਂ ਪਾ ਦਿੰਨੇ ਆ ਤਾਜ਼ੀਆਂ ਤੂਜੀਆਂ ਸੂਈਆਂ।
ਹਾਂਜੀ ਹਾਂਜੀ ਹਾਂਜੀ। ਚਲੋ ਠੀਕ ਹੈ ਜੀ।
ਉਹ ਮੈਂ ਇੱਕ ਅੱਜ ਸਵੇਰੇ ਸੂਈ ਆ ਅੱਠ ਨੌ ਵਜੇ ਹੀ ਆ, ਤੇ ਰਾਤੀ ਆਈਆਂ ਮੱਝਾਂ ਤੇ ਸਵੇਰੇ ਸੂਪੀ ਆ।
ਅੱਜ ਹੀ ਹੋਈ ਹੈ ਨਾ? ਹਾਂਜੀ ਹਾਂਜੀ।
ਇੱਕ ਝੋਟੀ ਹੋਰ ਹੀ ਹੋਰ ਨੀਲੀ ਦੀ, ਉਹ ਵੀ ਕੱਲ ਸੂਈ ਆ।
ਹੂੰ ਹੂੰ। ਠੀਕ ਆ।
ਤੇ ਬਾਕੀ ਆ ਤਾਜ਼ੀਆਂ ਕੋਈ ਦੋ ਦੋ ਤਿੰਨਾਂ ਤਿੰਨਾਂ ਦਿਨਾਂ ਦੀਆਂ, ਇੱਕ ਝੋਟੀ ਵਿੱਚ ਗੱਭਣ ਹੈ।
ਚਲੋ
ਹਾਂ, ਪੰਜ ਕੁ ਝੋਟੀਆਂ ਆਪਾਂ ਪਾਉਣੀਆਂ ਹੁਣ ਜਿਹੜੀਆਂ।
ਬਸ ਠੀਕ ਆ, ਕਰੋ ਸ਼ੁਰੂ।
ਹਾਂਜੀ
ਸੂਈ ਹੈ ਜੀ?
ਹਾਂਜੀ ਹਾਂਜੀ। ਆਹ ਝੋ ਮੱਝ ਤੀਜਾ ਸੂਆ ਜੀ ਸੰਦੀਪ ਜੀ, ਬਹੁਤ ਦੁੱਧ ਵਾਲੀ, ਅੱਜ ਸਵੇਰੇ ਸੂਈ ਆ ਜੀ।
ਹਾਂਜੀ ਹਾਂਜੀ। ਠੀਕ ਆ।
ਹਾਂਜੀ, ਅਜੇ ਜੇਰ ਜਾਰੇ ਨੇ ਪਾਉਣੀ ਆ ਜੀ।
ਅੱਛਾ।
ਹਾਂਜੀ ਹਾਂਜੀ, ਬੜੀ ਦੁੱਧ ਵਾਲੀ ਖਰੀ, ਮੈਂ ਬੱਚਾ ਬੁੱਚਾ ਚੰਘਾਤਾ।
ਹਾਂਜੀ ਹਾਂਜੀ।
ਤੀਜਾ ਸੂਆ, ਮੈਂ ਪੂਰੀ ਰੰਗਬਾਜ਼। ਹੁਣ ਆਪਾਂ ਉੱਤੋਂ ਵੀ ਕੋਈ ਸਾਫ ਸੂਫ ਨਹੀਂ ਕੀਤੀ ਵੀ ਮੈਂ ਤਾਜ਼ੀ ਸੂਈ ਆ ਜੀ, ਵੀ ਜੇਰ ਜਾਰ ਛੱਟਣੀ ਆ ਮੈਂ ਨੇ।
ਤਾਜ਼ੀ ਸੂਈ ਬਿਲਕੁਲ ਜੀ। ਹਾਂਜੀ ਹਾਂਜੀ।
ਤੇ ਮੈਂ ਬਹੁਤ ਦੁੱਧ ਵਾਲੀ ਆ, ਦੁੱਧ ਪੰਦਰਾਂ ਸੋਲਾਂ ਕਿਲੋ ਪਿਛਲਾ ਸੂਆ ਦਿੱਤਾ, ਐਰਕੀ ਦੇ ਸਤਾਰਾਂ ਕਿਲੋ ਦੁੱਧ ਮੈਂ ਕੱਢੂਗੀ ਜੀ।
ਤੇ ਖੋਲੋ। ਕੱਟੀ ਕਟਾ ਜੀ?
ਕੱਟੀ ਕੱਟੀ ਦਿੱਤੀ, ਕੱਟਾ ਓਏ ਕੱਟੀ ਹੈ, ਕੱਟੀ ਦਿੱਤੀ ਹੈ।
ਕੱਟੀ ਆ ਗਈ ਆ। ਲਓ ਜੀ ਵੇਖੋ ਕਰਾਂ ਦੀ।
ਬਹੁਤ ਜ਼ਿਆਦੀ ਮੈਂ ਕੱਦ ਵਜਨ ਵਾਲੀ ਥੋੜੀ ਜਿਹੀ ਹੁਣ ਡਿੱਗੀ ਢੱਠੀਆਂ ਮਈਆਂ ਰਾਤ ਦੀਆਂ ਆਈਆਂ।
ਕਿਹੜਾ ਇਲਾਕਾ ਜੀ ਫਿਰ?
ਹਾਂਜੀ, ਇਹ ਕੀ ਹਰਿਆਣੇ ਦਾ ਹੀ ਆ ਮਾਲ ਸਾਰਾ ਜੀ।
ਕਿਹੜੇ ਇਲਾਕੇ ਤੋਂ ਆਈਆਂ?
ਮੈਂ ਤੇ ਉਧਰੋਂ ਜ਼ਿਆਦਾ ਮੈਂ ਤੈਨੂੰ ਦੱਸਿਆ ਲਈਦਾ ਮਾਲ।
ਹਾਂਜੀ ਹਾਂਜੀ।
ਵੇਖੋ ਮੈਂ ਦਾ ਕੱਦ ਵਜਨ।
ਨਹੀਂ ਠੀਕ ਆ।
ਹਾਂ, ਮੈਂ ਦੁੱਧ ਐਰਕੀ ਅਠਾਰਾਂ ਕਿਲੋ ਦਊਗੀ ਜੀ। ਵੱਡੀ ਮੈਂ ਚੋਣ ਚਾਣ ਬਾਹਲਾ ਚੰਗਾ, ਪੋਲੀ ਧਾਰ।
ਚਵਾਈ ਚੁਵਾਈ ਨਿਕਲੀ ਜੀ?
ਮੈਂ ਨਾ ਇੱਕ ਨੰਬਰ ਜੀ, ਚੋਣ ਤੇ ਐਡਾ ਵਧੀਆ ਨਿਕਲਿਆ ਜੇ, ਜੇਰ ਪਾਉਣੀ ਆ, ਡੇਢ ਦੋ ਘੰਟੇ ਹੋਏ ਆ ਜੇ ਸੂਈ ਨੂੰ।
ਬਸ ਠੀਕ ਆ। ਠੀਕ ਆ।
ਹਾਂਜੀ ਹਾਂਜੀ, ਬਹੁਤ ਵੱਡੀ ਮੈਂ ਆ, ਤੀਜਾ ਸੂਆ ਮੈਂ ਦਾ ਜੀ।
ਆ ਜਾਓ ਜੀ, ਲੈ ਲੈ ਚਲੋ ਜੀ।
ਗਾਂਹ ਨੂੰ ਲੈ ਜਾ ਸਿੱਧੀ।
ਠੀਕ ਆ।
ਕੱਦ ਕੁੱਦ ਵਾਲੀ ਆ ਪੂਰੀ ਮੈਂ ਦੀ, ਅਜੇ ਰੰਗ ਢੰਗ ਬਹੁਤ ਜ਼ਿਆਦਾ ਵੀ ਮੈਂ ਇਹਨੂੰ ਸਾਫ਼ ਨਹੀਂ ਅਜੇ ਕੀਤਾ।
ਬਸ ਆ ਜਾਓ, ਆ ਜਾਓ।
ਕੱਟੀ ਦਿੱਤੀ ਆ, ਸਵੇਰੇ ਸੂਈ ਆ।
ਚਲੋ ਹਾਂਜੀ ਬੋਲੋ ਫਿਰ।
ਚੋਣ ਚਾਣ ਬਚ। ਸੰਦੀਪ ਜੀ ਹੁਣ ਮੁੱਲ ਕਰਨ ਨੂੰ ਤੇ ਭਾਵੇਂ ਇਹੋ ਜਿਹੀ ਦਾ ਹੁਣ ਦੋ ਦੋ ਲੋਕ ਕਰੀ ਜਾਂਦੇ ਆ, ਆਪਾਂ ਕੋਈ ਦੋ ਦਾ ਤੇ ਕਰਨਾ ਨਹੀਂ, ਡੇਢ ਦੀ ਦੇ ਦਈਏ।
ਹਾਂਜੀ ਹਾਂਜੀ। ਹਾਂਜੀ ਕਰ ਦਿਓ ਮਾਨ।
ਡੇਢ ਚੋਂ ਵੀ ਜਿਹੜਾ ਬਿਲਕੁਲ ਹੀ ਆਪਾਂ ਆਸਾ ਜਾਂ ਲੈਣੇ ਆ ਵੇਚਣੀ ਆ, ਇੱਕ ਚਾਲੀ ਦੀ ਮੱਝ ਦੇਾਂਗੇ ਬਸ, ਜਿਹੜੀ ਦੇਣੀ ਲੈਣੀ ਆ।
ਚਲੋ ਠੀਕ।
ਚੋਣ ਚਾਣ ਬਹੁਤ ਚੰਗਾ, ਤੀਜਾ ਸੂਆ ਜੋ।
ਚਲੋ ਠੀਕ ਆ, ਜਾਣ ਦਿਓ। ਆਹਾ ਜੀ।
ਇਹ ਪਹਿਲਾ ਸੂਆ ਝੋਟੀ ਆ ਜੀ, ਚਾਰ ਦੰਦ ਮੂੰਹ।
ਅੱਛਾ।
ਹਾਂਜੀ ਹਾਂਜੀ, ਇਹ ਪੰਜ ਛੇ ਸਿੰਗ ਟੁੱਟਾ ਜੋ ਇੱਕ ਇਹਦਾ।
ਸਿੰਘ ਟੁੱਟਾ ਇਹਦਾ? ਠੀਕ ਆ।
ਹਾਂਜੀ ਹਾਂਜੀ, ਕੱਟੀ ਬਹੁਤ ਚੰਗੀ ਆ। ਸਿੰਗ ਇੱਧਰਲਾ ਪਹਿਲੋਂ ਨਿੱਕੀ ਹੁੰਦੀ ਦਾ ਟੁੱਟਾ ਜੀ।
ਦੁੱਧ ਦੁੱਧ ਕਿੰਨਾ ਬਾਈ ਜੀ?
ਦੁੱਧ ਦੇ ਵਿੱਚ ਝੂਠ ਮਾਰਨ ਨੂੰ ਜੋ ਮਰਜੀ, ਗਿਆਰਾਂ ਕਿਲੋ ਦੁੱਧ ਇਸ ਵੇਲੇ ਵਧੀਆ ਹੈਗਾ, ਤਾਜ਼ੀ ਪੰਜ ਛੇ ਦਿਨ ਦੀ ਸੂਈ ਆ ਜੀ।
ਗਿਆਰਾਂ ਕਿਲੋ ਹੈ ਜੀ।
ਗਿਆਰਾਂ ਕਿਲੋ ਦੁੱਧ ਅੱਜ ਹਾਜ਼ਰ ਹੈ ਜੀ।
ਬਸ ਠੀਕ ਆ।
ਹਾਂਜੀ ਹਾਂਜੀ, ਇਹ ਹਰਿਆਣੇ ਦੀਆਂ ਕੱਟੀਆਂ।
ਹਾਂਜੀ
ਆਹ ਸਿੰਗ ਦਾ ਮੈਂ ਇਹਨੂੰ ਕੁੜੀ ਹਵੇ ਬਾਜੀ ਜੀ ਲੱਗੀ ਥੋੜੀ, ਬੜੀ ਝੋਟੀ ਚੰਗੀ।
ਹਾਂਜੀ ਹਾਂਜੀ।
ਹਾਂ, ਬਹੁਤ ਜ਼ਿਆਦਾ ਸਾਫ਼ ਹੀ ਝੋਟੀ, ਅਜੇ ਤਾਜ਼ੀ ਸੂਈ ਆ।
ਹਾਂ ਹਾਂ।
ਹੁਣ ਮੱਝਾਂ ਮੁੱਝਾਂ ਆਈਆਂ ਬਸ ਜੀ।
ਬਸ ਠੀਕ, ਲੈ ਚਲੋ।
ਵੇਖੋ ਜੀ, ਅਜੇ ਪੰਜ ਛੇ ਦਿਨ ਦਾ ਸੂਆ, ਕੱਟੀ ਮਗਰਿਆ ਇਹਦੇ ਵੀ ਜੀ।
ਬਸ ਠੀਕ ਹੈ ਜੀ।
ਹਾਂਜੀ ਹਾਂਜੀ, ਚੱਲ ਮੋੜ ਲਾ, ਉਹ ਕੱਟੀ ਜੋ ਇਹਦੀ ਬੈਠੀ।
ਅੱਛਾ, ਉਹ ਕੱਟੀ ਆ।
ਹਾਂਜੀ ਹਾਂਜੀ, ਬਹੁਤ ਜ਼ਿਆਦੀ ਝੋਟੀ ਸਾਫ਼ ਹੈ ਸੰਦੀਪ ਜੀ।
ਚਲੋ।
ਹਾਂਜੀ ਹਾਂਜੀ, ਕੱਟੀ ਦੁੱਧ ਦਊਗੀ ਤੇਰਾਂ ਕਿਲੋ ਜੀ ਯਾਰ ਕੀ ਪਹਿਲੇ ਪਲੂਨ ਕੱਟੀ।
ਹਾਂਜੀ
ਹਾਂ, ਬਹੁਤ ਜ਼ਿਆਦੀ ਚੰਗੀ। ਸੰਦੀਪ ਜੀ, ਮੁੱਲ ਕਰਨ ਨੂੰ ਇਹਦਾ ਵੀ ਆਪਾਂ ਡੇਢ ਲੱਖ ਕਰ ਲਈਏ, ਚਾਲੀ ਚੋਂ ਦੋ ਛੱਡ ਦਾਂਗੇ, ਇੱਕ ਛੱਤੀ ਦੀ ਜਿਹੜੀ ਝੋਟੀ ਇਹ ਦੇਣੀ ਆ ਬਸ, ਜਿਹੜਾ ਲੈਣਾ ਕੋਈ ਛੋਟ ਛਾੜ ਹੀ ਹੋਊਗੀ ਉਹਦੇ ਵਿੱਚੋਂ।
ਹਾਂਜੀ, ਠੀਕ ਆ। ਇੱਕ ਛੱਤੀ ਕਿ ਅਠੱਤੀ?
ਇਹ ਛੱਤੀ
ਫਿਰ ਚਾਰ ਛੁੱਟ ਗਿਆ, ਚਾਲੀ ਛੱਡ ਛੱਡ।
ਹੈ, ਚਾਰ, ਹਾਂ ਚਾਰ, ਇੱਕ ਛੱਤੀ ਇਹਦਾ ਲਵਾਂਗੇ ਬਸ।
ਚਲੋ ਬਸ ਠੀਕ ਆ।
ਹਾਂਜੀ ਹਾਂਜੀ, ਆਹ ਵੀ ਪਹਿਲਣਿਆ ਚੌਗੀ ਝੋਟੀ ਆ ਜੀ ਇਹ ਵੀ।
ਤੇ ਆਹ ਜੀ? ਅੱਛਾ, ਪਹਿਲਾ ਸੂਆ ਜੀ।
ਹਾਂ, ਅਜੇ ਰਾਤੀ ਆਈਆਂ ਝੋਟੀਆਂ।
ਇਹ ਵੀ ਖੋਲੋ ਜੀ।
ਹਾਂ, ਬਾਰਾਂ ਕਿਲੋ ਇਹਦੇ ਥੱਲੇ ਦੁੱਧ ਚੁ ਕੱਟੀ ਦੇ ਹੋਣਾ ਹੈਗਾ ਜੀ, ਤਿਆਰ ਹੈ ਬਿਲਕੁਲ ਤਾਜੀ, ਇਹ ਵੀ ਛੇਆਂ ਸੱਤਾਂ ਅੱਠਾਂ ਦਿਨਾਂ ਦੀ ਸੂਈ ਹੈ।
ਬਾਰਾਂ ਕਿਲੋ ਤਿਆਰ ਆ ਪੂਰਾ। ਬਸ ਠੀਕ। ਚਲੋ ਲਓ ਜੀ, ਬਾਰਾਂ ਕਿਲੋ ਦੁੱਧ ਤਿਆਰ ਆ ਜੀ।
ਬਹੁਤ ਜਾਤ ਵਾਲੀ ਕੋਈ ਕੱਟੀ, ਚਾਰੇ ਦੰਦ ਮੂੰਹ ਚੋਂ ਜੀ, ਚਾਰ ਦੰਦ, ਜੈਡ ਬਲੈਕ ਜੀ।
ਜੱਤ ਵਾਲੀ ਝੋਟੀ ਆ, ਬਿਲਕੁਲ ਜੈਡ ਬਲੈਕ ਹੈ ਨਾ ਜੀ।
ਵੇਖੋ ਕੱਟੀ,
ਵਾਹ, ਠੀਕ ਆ ਫਿਰ।
ਅਜੇ ਆਈਆਂ ਆਈਆਂ ਕੱਟੀਆਂ।
ਬਿਲਕੁਲ ਬਿਲਕੁਲ ਜੀ, ਬਿਲਕੁਲ।
ਹਾਂਜੀ ਹਾਂਜੀ,
ਚੁਆਈਆਂ ਵਧੀਆ।
ਮੈਂ ਨਾ ਇੱਕ ਨੰਬਰ, ਐਡੀ ਠੰਡੀ ਧੀਰੀ, ਕੋਈ ਕਿਤੇ ਲੱਤ ਲੁੱਤ ਨਹੀਂ ਆਇਆ ਪੱਟ ਦੀ, ਪੂਰੀ ਚੋਣ ਠੰਡੀ।
ਬਸ ਠੀਕ।
ਵੇ ਰੰਗ ਵੇਖ ਕੱਟੀ ਦਾ
ਹਾਂਜੀ, ਆ ਜਾਓ ਵੀਰੇ, ਆ ਜਾਓ, ਆ ਜਾਓ।
ਕੁੜੀਆ ਉੱਤੋਂ ਵੇ, ਜਾਤ ਵਾਲੀ ਝੋਟੀ ਆ ਜੀ, ਬਾਹਲੀ ਨਿੱਗਰ ਝੋਟੀ ਆਇਆ, ਪੱਥਰ ਵਰਗੀ, ਜਿੱਦਾਂ ਪੱਥਰ ਹੁੰਦਾ।
ਹਾਂ ਹਾਂ, ਬਸ ਠੀਕ ਆ।
ਹੂੰ, ਕੱਟੀ ਅਜੇ ਬਣਨੀ ਹੈ, ਅਜੇ ਤੇ ਬਿਲਕੁਲ ਕੱਚੀ, ਤੇ ਰਾਤ ਆਈਆਂ ਝੋਟੀਆਂ ਜੀ।
ਚਲੋ,
ਹਾਂਜੀ ਹਾਂਜੀ,
ਤੇ ਇਹਦੀ ਬਾਜੀ ਫਿਰ ਕੀ ਮਾਰਾ?
ਸੰਦੀਪ ਜੀ, ਮੁੱਲ ਕਰ ਨੂੰ ਇਹਦਾ ਵੀ ਆਪਾਂ ਭਾਵੇਂ ਡੇਢ ਕਰਦੇ ਆਂ, ਤੇ ਇੱਕ ਪੈਂਤੀ ਦੀ ਇਹ ਵੀ ਝੋਟੀ ਦਿਆਂਗੇ ਬਸ, ਪੈਂਤੀ ਹਜ਼ਾਰ ਦੀ, ਇੱਕ ਹਜ਼ਾਰ ਛੋੜ ਕਰ ਦਾਂਗੇ, ਇੱਕ ਚੌਂਤੀ ਇਹਦਾ ਬਸ ਲੈਣਾ ਹੈ ਬਿੱਲ ਜਿਹੜਾ।
ਹਾਂਜੀ, ਇੱਕ ਲੱਖ ਪੈਂਤੀ ਹਜ਼ਾਰ ਦੀ। ਚਲੋ ਠੀਕ ਆ, ਠੀਕ ਆ, ਬਸ ਠੀਕ ਆ।
ਹਾਂਜੀ, ਚੋਣ ਚਾਣ ਬਹੁਤ ਚੰਗਾ ਲੱਗਾ ਕੱਟੀ ਨੂੰ।
ਤੇ ਆਹ ਜੀ?
ਆਹ ਮੈਂ ਗੱਭਣਿਆ ਜੀ, ਇਹ ਵੀ ਰਾਤ ਹੀ ਆਈ ਹੈ ਮੱਝ, ਰਾਤ ਬਸ ਲੱਥੀਆਂ ਮੱਝਾਂ ਰਾਤ ਹੀ ਲਾਈਆਂ ਵਾ, ਅਜੇ ਪੈਂਡੇ ਪੂੰਡੇ ਜਾਣ ਕੇ ਮੈਂ ਨੇ ਚੁੱਕਿਆ, ਬਹੁਤ ਜ਼ਿਆਦੀ ਚੰਗੀ ਹੈ ਮੱਝ।
ਅੱਛਾ, ਰਾਤ ਹੀ ਆਈ ਹੈ। ਹਾਂਜੀ ਹਾਂਜੀ।
ਇਹ ਪਾਉਣੀ ਤੇ ਨਹੀਂ, ਮੈਂ ਚੱਲ ਹੁਣ ਉਦਾਂ ਵਿਖਾ ਦਿੰਨੇ ਇਹਨੂੰ।
ਬੱਚੇ ਬੁੱਚੇ ਦੱਸਦੇ ਕੀ ਮਗਰ ਦੇ?
ਇਹ ਗੱਭਣਿਆ ਜੀ, ਇਹ ਗੱਭਣਿਆ ਜੀ, ਬਹੁਤ ਜ਼ਿਆਦਾ ਚੰਗੀ ਮੱਝ ਹੈ।
ਅੱਛਾ, ਇਹ ਗੱਭਣਾ।
ਅਜੇ ਪੰਜ ਛੇ ਦਿਨ ਲਊਗੀ, ਅਠਾਰਾਂ ਤਰੀਕ ਨੂੰ ਆਂਦੇ ਤੇ ਦਿਨ ਪੂਰੇ ਆ। ਵੇਖੋ ਜੀ, ਮੈਂ ਬਾਹਲੀ ਜ਼ਿਆਦੀ ਕਿ ਕੋਈ ਮੈਂ ਦਾ ਕੋਈ ਅੰਤ ਆ।
ਤੇ ਮੈਂ ਵੀ ਫਿਰ ਚੰਗੀ ਬਾਈ ਜੀ। ਹੂੰ,
ਕਾਗਜ਼ ਵਰਗੀ ਚਮੜੀ ਮੈਂ ਦੀ ਦੁੱਧ ਵਾਲੀ, ਦੂਜਾ ਸੂਆ ਜੋ ਜੇ, ਛੇ ਦੰਦ ਮੂੰਹ।
ਠੀਕ ਆ।
ਹਾਂਜੀ ਹਾਂਜੀ,
ਆ ਜਾਓ ਜੀ, ਆ ਜਾਓ।
ਬਹੁਤ ਜ਼ਿਆਦੀ ਚੰਗੀ ਆ ਜੀ ਝੋਟੀ। ਅਜੇ ਆਈਆਂ ਪੈਂਡੇ ਪੂੰਡੇ ਦੀਆਂ ਡਿੱਗੀਆਂ ਢੱਠੀਆਂ ਮੱਝਾਂ ਐ।
ਤੇ ਬਾਜੀ ਫਿਰ ਇਹਦੀ ਕੀ ਮਾਰਾ?
ਇਹਦੀ ਕੀਮਤ ਸੰਦੀਪ ਜੀ ਫੋਨ ਤੇ ਕਰਾਂਗੇ ਹੁਣ, ਜੇ ਤੇ ਕਿਸੇ ਦੇ ਪਸੰਦ ਹੋਊ ਕਰ ਲਾਂਗੇ, ਨਹੀਂ ਤੇ ਫਿਰ ਦੂਜੀ ਵੀਡੀਓ 'ਚ ਇਹਨੂੰ ਪਾ ਦਾਂਗੇ।
ਅਜੇ ਫੋਨ ਤੇ ਹੀ ਕਰਨੀ ਆ।
ਫੋਨ ਤਾਂ ਇਹਦਾ ਕਰਾਂਗੇ। ਇਹ ਮੈਂ ਅਜੇ ਆਈ ਆ, ਮੈਂ ਆ ਕੱਚੀ।
ਲਓ ਜੀ, ਨਹੀਂ,
ਵੇਖੋ ਜੀ, ਵੇਖ ਚਮੜੀ ਦੇਖ ਮੈਂ ਦੀ, ਜਿੱਦਾਂ ਕਾਗਜ਼।
ਹਾਂ ਹਾਂ, ਚਲੋ
ਦੁੱਧ ਦਊਗੀ ਯਾਰ ਕਿ ਮੈਂ ਅਠਾਰਾਂ ਕਿਲੋ ਦੁੱਜਣ, ਪੰਦਰਾਂ ਪਹਿਲਣ ਦਾ ਦਿੱਤਾ ਹੋਇਆ ਜੀ ਇਹਦਾ।
ਬਸ ਠੀਕ, ਠੀਕ ਆ।
ਹਾਂਜੀ ਹਾਂਜੀ, ਬਹੁਤ ਜ਼ਿਆਦੀ। ਆਹ ਝੋਟੀ ਸੰਦੀਪ ਜੀ, ਇਹਦਾ ਬੱਚਾ ਮਰ ਗਿਆ ਜੀ।
ਆਹ ਜੀ। ਅੱਛਾ,
ਹਾਂਜੀ, ਦੁੱਧ ਇਹ ਵੇਲੇ ਤੇਰਾਂ ਕਿਲੋ ਕੰਡੇ ਤੇ ਰੱਖ ਕੇ ਦਊਂਗਾ, ਕੰਡੇ ਤੇ।
ਤੇਰਾ ਕੋਲ ਹੈਗਾ ਇਹਨੇ।
ਸੀਲ ਠੰਡੀ ਬੜੀ, ਭਾਵੇਂ ਇਦਾਂ ਪੈ ਜਾਓ ਥੱਲੇ ਦੇ, ਥਾਪੀ ਮਾਰ ਕੇ ਉਹ ਮੂਸੀ ਵੀ ਬਣੀ ਜੋ।
ਜੇ ਮੂਸੀ ਤੇ ਲਾਉਣੀ ਮੂਸੀ ਤੇ ਲਾ ਲੇ, ਤੇਰਾਂ ਕਿਲੋ ਤੋਲ ਕੇ ਦੁੱਧ ਲੈ ਜੇ।
ਠੀਕ ਆ,
ਉਦਾਂ ਜਿਹੜਾ ਡੱਬਿਆਂ ਵਾਲਾ ਉਹ ਪੰਦਰਾਂ ਵਾ।
ਬਸ ਠੀਕ ਆ ਜੀ।
ਹਾਂਜੀ ਹਾਂਜੀ। ਬਹੁਤ ਕੱਦ ਕੁੱਦ ਵਾਲੀ ਇਹ ਵੀ ਜੱਤ ਵਾਲੀ ਝੋਟੀ,
ਹੂੰ,
ਤੇ ਪੰਦਰਾਂ ਦਿਨਾਂ ਦਾ ਇਹਦਾ ਸੂਆ ਜੋ।
ਆ ਜਾਓ ਜੀ।
ਵੇ ਰੰਗ ਵੇਖੋ ਇਹਦਾ ਝੋਟੀ ਦਾ, ਪੂਰੀ ਜੈਡ ਬਲੈਕ, ਪੂਛ ਵੀ ਸਾਰੀ ਕਾਲੀ ਹੈ।
ਜੈਡ ਬਲੈਕ ਬਾਈ ਜੀ ਝੋਟੀ।
ਤੇਰਾਂ ਕਿਲੋ ਇੱਥੇ ਦੋ ਟਾਈਮ ਕੋਈ ਕੰਡੇ ਤੇ ਰੱਖ ਕੇ ਖੜੇ ਦਾ।
ਹੂੰ,
ਪੰਦਰਾਂ ਦਿਨਾਂ ਦਾ ਸੂਆ ਜੋ, ਬਿਲਕੁਲ ਹੀ ਕੋਈ ਠੰਡੀ ਧੀਰੀ, ਇਹ ਨਹੀਂ ਵੀ ਲੱਤ ਪੱਟ ਕੇ ਦੂਜੇ ਬੰਨੇ ਕਿਸੇ ਬੰਨੇ ਕਰੂਗੀ ਜੀ। ਬਹੁਤ ਜ਼ਿਆਦੀ ਝੋਟੀ ਚੰਗੀ ਆ।
ਇਹਦੀ ਬਾਈ ਜੀ ਫਿਰ ਕੀਮਤ ਆ?
ਸੰਦੀਪ ਜੀ, ਉਦਾਂ ਤੇ ਝੋਟੀ ਇਹ ਵੀ ਡੇਢ ਲੱਖ ਦੀ ਹੈ।
ਹੂੰ,
ਇਹਦਾ ਬਸ ਮੁੱਲ ਜਿਹੜਾ ਲੈਣ ਦੇਣ ਵਾਲੇ ਕਰਨਾ, ਇੱਕ ਵੀਹ ਦੀ ਬਸ ਦੇਣੀ ਹੈ ਜਿਹੜੀ, ਵੀਹ ਹਜ਼ਾਰ ਦੀ ਦੇਣੀ ਹੈ।
ਇੱਕ ਲੱਖ ਵੀਹ ਦੇਣੀ ਹੈ। ਚਲੋ ਬਸ ਠੀਕ ਆ,
ਦੋ ਟਾਈਮ ਆਪਣੀ ਤਿੰਨ ਟਾਈਮ ਚੋ ਕੇ ਪਹਾੜੇ ਤੇ ਭਾਵੇਂ ਮੂਸੀ ਗਾੜੀ ਰੱਖ ਲਓ ਤੇ ਭਾਵੇਂ ਪਹਾੜਾ ਸੁੱਟ ਲਓ ਤੇ ਭਾਵੇਂ ਐਦਾਂ ਹੀ ਥੱਲੇ ਬਹਿ ਜਾਓ ਇਹਦੇ। ਬਹੁਤ ਜ਼ਿਆਦੀ ਸੀਲ ਹੈ ਜੀ।
ਚਲੋ ਠੀਕ ਹੈ, ਬਸ ਠੀਕ ਹੈ। ਆ ਨੀਲੀ ਵੇਖੀ ਆ?
ਆਹ ਝੋਟੀ ਆ ਨੀਲੀ ਦਾ ਤੇ ਉਦਾਂ ਸੌਦਾ ਹੋ ਚੁੱਕਾ ਵਾ ਜੀ ਹੁਣ, ਤੇ ਇਹ ਇਹ ਵੀ ਰਾਤ ਹੀ ਆਈ, ਕੱਲ ਦੀ ਸੂਈ ਹੈ।
ਹਾਂ, ਅੱਛਾ,
ਹਾਂਜੀ ਹਾਂਜੀ। ਆ ਖੋਲੀ ਝੋਟੀ ਓਏ, ਕੱਲ ਸੂਈ, ਬਹੁਤ ਜ਼ਿਆਦਾ ਚੋਣ ਚੋਣ ਕੱਟੀ ਦਿੱਤੀ ਮੈਨੇ ਭਾਈ ਨਾ, ਦੂਜਾ ਸੂਆ ਜੀ, ਛੇ ਦੰਦ ਮੂੰਹ।
ਪਹਿਲਾ ਸੂਆ ਜੀ। ਅੱਛਾ, ਦੂਜਾ ਸੂਆ। ਕਿੰਨੇ ਵੇਗੀ? ਵੇਗੀ ਬਾਈ ਜੀ ਇਹ?
ਹਾਂ, ਇਹਦਾ ਮਤਲਬ ਲਾ ਲਓ ਆ ਹੀ ਗਏ ਪੈਸੇ ਹੋਣੇ, ਮੈਂ ਤੁਹਾਨੂੰ ਝੂਠ ਮਾਰੀਏ।
ਪੈਸੇ ਦੇ ਗਏ? ਆ ਹੀ ਗਏ ਆ। ਹਾਂ,
ਬਹੁਤ ਜ਼ਿਆਦਾ ਚੋਣ ਚਾਣ ਚੰਗੀ ਹੈ ਝੋਟੀ, ਦੁੱਧ ਦਊਗੀ ਯਾਰ ਕਿ ਪੰਦਰਾਂ ਸੋਲਾਂ ਕਿਲੋ, ਦੂਜਾ ਸੂਆ ਹੈ।
ਚੰਗੀ, ਠੀਕ ਆ।
ਹਾਂਜੀ ਹਾਂਜੀ। ਇਹਦਾ ਸੌਦਾ ਹੁਣੇ ਮੈਂ ਆਖੀ ਹੋ ਚੁੱਕਾ ਹੈ।
ਨਾ ਬਸ ਠੀਕ ਹੈ ਜੀ ਫਿਰ।
ਹਾਂਜੀ ਹਾਂਜੀ। ਐਵੇਂ ਹੁਣ ਆਪਾਂ ਇਹਦਾ ਮੁੱਲ ਪਾਈਏ ਜੀ, ਉਹ ਜੋ ਇਹਦਾ ਨੰਗਾ ਕਰੀਏ।
ਹਾਂਜੀ, ਨਹੀਂ ਫਾਇਦਾ ਨਹੀਂ ਨਾ।
ਹਾਂ, ਵੇਚਣ ਵਾਲੇ ਬੰਦਿਆਂ ਨੇ ਲਈ ਅੱਗੇ।
ਘਰ ਘਰ ਅੱਛਾ, ਵੇਚਣਾ ਬੰਦੇ ਲਈ ਆ।
ਹਾਂਜੀ ਹਾਂਜੀ। ਕੱਲ ਦੀ ਸੂਈ ਹੈ, ਪਿਓਰ ਨੀਲੀ ਦੀ, ਉਧਰ ਦੀ ਝੋਟੀ ਹੈ, ਹਰਿਆਣੇ ਦੀ ਏ।
ਨਾ ਚੰਗੀ ਹੈ। ਠੀਕ ਆ,
ਹਾਂਜੀ ਹਾਂਜੀ। ਵੈ ਅੱਖ ਉੱਖ ਵੇਖ ਇਹਦੀ ਝੋਟੀ ਦੀ,
ਚਲੋ। ਲੋ ਜੀ, ਇਹ ਵੇਖ ਚੁੱਕੀ ਆ।
ਬਾਹਲੀ ਜ਼ਿਆਦਾ ਝੋਟੀ ਚੰਗੀ। ਹਾਂਜੀ।
ਬਾਕੀ ਝੋਟੀ ਚੰਗੀ ਸੀ, ਸੋਹਣੀ ਸੀ।
ਨਹੀਂ ਚ ਬਾਹਲੀ ਚੰਗੀ ਹੈ, ਸੂਪ ਲੱਪੀ ਪਈ ਹੈ ਝੋਟੀ, ਰਾਤ ਦੀ ਹੁਣ ਆਈ ਆ। ਉਹ ਕੱਟੀ ਇਹਦੀ ਆ ਵੀ ਕੱਟੀ ਵੀ ਨੀਲੀ ਦੀ ਦਿੱਤੀ ਇਹਨੇ ਜੀ।
ਹਾਂਜੀ ਹਾਂਜੀ, ਹਾਂ, ਚਲੋ ਚਲੋ ਫਿਰ ਦੀ ਗੱਲ ਕਰਨ ਲੋੜ ਨਹੀਂ।
ਆਹ ਬੱਚਾ ਜੀ ਇਹਦਾ। ਨਹੀਂ, ਇਹਦੀ ਨਹੀਂ ਗੱਲ ਕੋਈ ਵੀ, ਇਹ ਤੇ ਝੋਟੀ ਹੁਣ ਵਿਕੀ ਆ ਲਾ ਲਓ, ਮਤਲਬ ਸਾਈ ਵੀ ਦੇ ਗਏ ਆ।
ਚਲੋ ਬਸ ਠੀਕ, ਬਸ ਠੀਕ ਆ। ਚਲੋ ਤੇ ਦੇਖੋ ਜੀ, ਆਹੀ ਪਸ਼ੂ ਸੇਲ ਆ।
ਤੇ
ਬਾਕੀ ਬਾਈ ਇੱਥੇ ਆ ਕੇ ਇੱਕ ਟਾਈਮ ਦੋ ਟਾਈਮ ਚੁਆਈ ਕਰੋ, ਪਾਸ ਕਰੋ, ਹਨਾ ਭਾਜੀ?
ਆਇਓ ਪੰਜੇ ਝੋਟੀਆਂ ਵਾ ਜਿਹੜੀਆਂ ਅਸਲ ਵਿਕਣ ਵਾਲੀਆਂ। ਚੁਆਈ ਕਰੋ, ਚੋ ਕੇ ਆਪਣੀ ਤਸੱਲੀ ਕਰਕੇ ਖੜੋ ਜੀ।
ਬਿਲਕੁਲ ਜੀ।
ਹਾਂਜੀ ਹਾਂਜੀ।
ਚਲੋ
ਸਾਰਾ ਮਾਲ ਵਧੀਆ ਉਧਰ ਦਾ ਮਾਲ ਹੈ ਹਰਿਆਣੇ ਦਾ, ਕੋਈ ਇੱਧਰ ਦੀ ਵਿੱਚ ਮੈਂ ਨਹੀਂ ਹੈਗੀ।
ਬਸ ਠੀਕ,
ਮੱਝਾਂ ਹੋਰ ਵੀ ਹੈਗੀਆਂ ਪੰਜ ਛੇ ਬਾਹਰ ਬੱਝੀਆਂ, ਕੋਈ ਵੀ ਕਿਸੇ ਦੇ ਚਲੋ ਇੱਥੇ ਆਓ, ਇਹ ਨਹੀਂ ਵੀ ਇਹਨਾਂ ਚੋਂ ਆ ਮੱਝਾਂ ਮੇਰੇ ਕੋਲ ਅੱਜ ਦਸ ਗਿਆਰਾਂ ਆਏ ਹੁਣ ਆਏ ਵੇਲੇ।
ਠੀਕ ਆ,
ਹਾਂਜੀ ਹਾਂਜੀ। ਬਾਹਰ ਝੋਟੀਆਂ ਪੰਜ ਬੱਝੀਆਂ, ਉਹ ਵੀ ਅੰਦਰ ਥਾਂ ਨਹੀਂ ਹੈਗਾ ਬੰਨਣ ਨੂੰ।
ਬਿਲਕੁਲ ਜੀ, ਬਿਲਕੁਲ।
ਹਾਂਜੀ ਹਾਂਜੀ।
ਚਲੋ ਨੰਬਰ ਬੋਲ ਦਿਓ।
ਹੋਰ ਜੀ। ਇਕਿਆਸੀ ਚਾਰ ਤਰੇਹਠ ਸੱਤੀ ਸੱਤ ਸੌ ਪੱਚੀ, ਤਹਿਸੀਲ ਖਡੂਰ ਸਾਹਿਬ ਤੇ ਜ਼ਿਲ੍ਹਾ ਤਰਨਤਾਰਨ, ਪਿੰਡ ਆਪਣਾ ਦੁਲਚੀਪੁਰਾ ਜੀ, ਤੇ ਨਾਮ ਆਪਣਾ ਸਿੰਧੂ ਸੁਖਵਿੰਦਰ ਕਰਕੇ।
ਸਤਿ ਸ਼੍ਰੀ ਅਕਾਲ। ਬਿਲਕੁਲ ਜੀ।
ਹਾਂਜੀ ਹਾਂਜੀ।